ਹਾਂਜੀ, ਸਤਿ ਸ਼੍ਰੀ ਅਕਾਲ ਜੀ ਗਾਇਸ, ਤੁਹਾਡਾ ਬਹੁਤ ਬਹੁਤ welcome ਹੈ ਸਾਡੇ YouTube channel ਤੇ। ਨਾਮ ਹੱਲੇ ਅਸੀਂ ਸੋਚਣਾ ਵਾ ਤੇ ਬਾਕੀ ਅਸੀਂ ਅੱਜ ਤੋਂ ਵਲੌਗ ਸ਼ੁਰੂ ਕਰਨ ਜਾ ਰਹੇ ਹਾਂ, ਮੈਂ ਤੇ ਆਪਣੇ ਹੈਪੀ ਭਾਜੀ। ਹੈਪੀ ਭਾਜੀ, ਤੁਸੀਂ ਕੀ ਕਹਿਣਾ ਚਾਹ ਰਹੇ ਹੋ?
ਮੇਰੇ ਸਤਿ ਸ਼੍ਰੀ ਅਕਾਲ ਪਹਿਲਾਂ ਸਾਰੇ ਸਰੋਤਿਆਂ ਨੂੰ।
ਹਾਂਜੀ।
ਤੇ ਆਪਣੇ ਚੰਨੀ ਭਾਜੀ ਆਪਾਂ ਨੂੰ ਮਿਲੇ ਆ ਟੀ ਏ ਦੇ ਪੰਪ ਤੇ ਛਿਆਹਠ ਤੇ ਐਰੀਜ਼ੋਨਾ।
ਹਾਂ,
ਤੇ ਅਸੀਂ ਤੁਹਾਨੂੰ ਇਹੀ ਕਹਿਣਾ ਚਾਹ ਰਹੇ ਵੀ ਆਪਾਂ ਸੋਚ ਰਹੇ ਹਾਂ ਵੀ ਅਸੀਂ ਪੋਸਟ ਕਾਰਡ ਕਰੀਏ, ਪੋਡਕਾਸਟ।
ਪੋਡਕਾਸਟ ਕਰਨ ਜਾ ਰਹੇ ਹਾਂ ਆਪਾਂ ਆਉਣ ਵਾਲੀ ਅੱਠ ਤਰੀਕ ਨੂੰ।
ਹੋਰ ਹਾਂਜੀ, ਤੇ
ਤੁਸੀਂ ਜਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਆਪਣੀਆਂ ਸਲਾਹਾਂ ਦਿਓ, ਪਰ ਸਲਾਹਾਂ ਦਿਓ ਸਾਨੂੰ, ਸਿਆਣੇ ਨਾ ਬਣਿਓ, ਉਸ ਹਿਸਾਬ ਨਾਲ ਸਲਾਹਾਂ ਦੇਣੀਆਂ ਸਾਨੂੰ।
ਹਾਂ, ਸਿਆਣੇ ਨਾਲ ਨਹੀਂ, ਮਤਲਬ ਕਿ ਸਲਾਹ ਥੋੜੀ ਜਿਹੀ ਵਧੀਆ ਜਿਹੀ ਹੋਵੇ, ਲਾਈਕ ਮਤਲਬ ਕਿ ਬਾਹਲਾ ਜਿੱਦਾਂ ਇੱਕ ਤਾਂ ਹੁੰਦਾ ਨਾ ਬੰਦਾ ਸਿਆਣਾ ਬੰਦਾ ਵੀ ਹਾਂ ਬਾਈ ਇਦਾਂ ਨਹੀਂ ਇਦਾਂ, ਇਦਾਂ ਨਹੀਂ ਇਦਾਂ, ਉਹ ਕੰਮ ਨਾ ਕਰਿਓ।
ਹਾਂਜੀ,
ਜੇ ਚੰਗਾ ਲੱਗਿਆ ਵੇਖਿਓ, ਨਹੀਂ ਚੰਗਾ ਲੱਗਿਆ ਤਾਂ ਨਾ ਹੋਰ ਕੋਈ ਵੇਖ ਵਾਧੂ ਦੁਨੀਆ ਸਾਡੇ ਵਰਗੇ ਹੋਰ ਬੜੇ।
ਅਗਲਾ ਹੋਰ ਕੋਈ ਵੇਖ ਲਿਓ, ਵਾਧੂ ਦੁਨੀਆ ਤੁਰੀ ਫਿਰਦੀ ਹੈ ਇੱਥੇ। ਬਾਕੀ ਤੁਹਾਨੂੰ ਪਤਾ ਹੈਪੀ ਭਾਜੀ ਗੁੱਸੇ ਵਾਲੇ ਬਹੁਤ ਆ, ਅੱਜ ਹੀ ਕੈਂਪ ਚੋਂ ਰਿਲੀਜ਼ ਹੋਏ ਨੇ, ਕੋਈ ਨਾ ਕੋਈ ਕਾਂਡ ਕਰਦੇ ਰਹਿੰਦੇ ਨੇ, ਤੁਸੀਂ ਹਾਲਾਤ ਵੇਖ ਕੇ ਵੀ ਦੱਸ ਸਕਦੇ।
ਹਾਂ, ਬਾਕੀ ਆ ਆ ਆ ਨਵਾਂ ਨਵਾਂ ਸਟਾਈਲ ਕੀਤਾ ਵਾ ਹੁਣ ਸ਼ੁਰੂ, ਤੇ ਵੇਖੋ ਸਰੋਤਿਆਂ ਨੂੰ ਪਸੰਦ ਆਉਂਦਾ ਕਿ ਨਹੀਂ।
ਹਾਂਜੀ, ਸਰੋਤਿਆਂ ਨੇ ਤੇ ਬਹੁਤ ਬਹੁਤ ਪਿਆਰ ਦੇਣਾ ਇਹ ਜਿਹੜੇ ਸਟਾਈਲ ਨੂੰ ਤੁਹਾਡੇ ਨੂੰ।
ਬਾਕੀ ਹਨੇਰੇ 'ਚ ਮੈਨੂੰ ਲੱਗਦਾ ਮੈਂ ਹੋਰ ਤਰ੍ਹਾਂ ਲੱਗਣ ਲੱਗ ਪਿਆ।
ਨਹੀਂ, ਬ੍ਰਾਈਟਨੈਸ ਘੱਟ ਵਾ, ਤੁਹਾਨੂੰ ਨਹੀਂ ਲੱਗਦਾ ਪਿਆ, ਉਦਾਂ ਦੇ ਤੁਸੀਂ ਨਿਖਰ ਕੇ ਆ ਰਹੇ ਆ।
ਉਹ ਅੱਛਾ, ਫੇਰ ਠੀਕ ਹੈ। ਤੇ ਬਾਕੀ ਚਲੋ ਆਪਣੇ ਜੋ ਹਿਸਟਰੀ ਆਪਣੀ, ਸਾਡਾ ਜੋ ਇਤਿਹਾਸ ਆ, ਹਾਂ, ਉਹਦੇ ਬਾਰੇ ਗੱਲ ਕਰਾਂਗੇ।
ਉਹ ਦੱਸਾਂਗੇ ਆਉਣ ਵਾਲੇ ਪੋਡਕਾਸਟ ਦੇ ਵਿੱਚ, ਲਿੰਕ ਸ਼ੇਅਰ ਕਰਾਂਗੇ ਤੁਹਾਡੇ ਨਾਲ ਜਲਦੀ। Thank you.
Thank
ਸਰੋਤਿਆਂ ਨੂੰ ਬਾਏ ਕਰਦੇ।
ਸਾਰੀ ਆਵਾਮ ਨੂੰ ਮੇਰੇ ਵੱਲੋਂ ਆਦਾਬ, ਸਤਿ ਸ੍ਰੀ ਅਕਾਲ।
ਓ
ਤੇ ਐ ਵੇਲੇ ਕੀ ਕਹਿੰਦਾ, ਖੁਦਾ ਹਾਫਿਜ਼।
ਕੋਈ ਗੱਲ ਨਹੀਂ, ਖੁਦਾ ਹਾਫਿਜ਼।